ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਦੋਸਤੋ, ਸੂਰੇਵਾਲਾ ਬੱਕਰਾ ਮੰਡੀ ਤੇ ਅੱਜ ਬਾਹਰਲੀਆਂ ਪਾਰਟੀਆਂ, ਤਿੰਨ ਪਾਰਟੀਆਂ ਪਹੁੰਚੀਆਂ ਤੇ ਉਹਨਾਂ ਨੂੰ ਪੱਖੇ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ, ਕਿਉਂਕਿ ਉਹਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੌਦੇ ਕੀਤੇ ਆ। ਤੇ ਹੁਣ ਆਪਾਂ ਉਧਰੋਂ ਰਾਜਸਥਾਨ ਚੋਂ ਵੀਰ ਜੀ ਜਿਹੜੇ ਆਏ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਨਮਸਕਾਰ ਜੀ।
नमस्कार जी भाई साहब।
हाँ जी, क्या कहना चाहोगे जी मंडी के बारे में?
बहुत बढ़िया लगी मेरे को ये मंडी भाई अपने जो मंडी के अंदर मेरे को बताया था। पहले मैं तुंगवाली में भी गया था, इन्होंने मेरे को माल दिलवाया था तुंगवाली में।
ठीक है, सही है जी।
ये गुरुवार को उन्होंने मेरे को माल दिलवाया था वहाँ से। टोटल मैं साठ पीस लेके जा रहा हूँ यहाँ से।
ठीक है जी।
जी।
तो आपको सही रेट में मिले माल?
बहुत बढ़िया मिला भैया जी।
कोई दिक्कत तो नहीं आई?
नहीं नहीं, कोई दिक्कत नहीं थी।
कोई रहने की, कोई खाने की?
नहीं, कोई चीज़ की व्यवस्था नहीं। इनके घर पे रहा था मैं रात को, और इनके घर पे उन्होंने वहाँ पे जो माल आले उन्होंने वहाँ पे इनके घर पे खड़ा भी मेरा माल।
ठीक है जी। हाँ जी, हाँ जी।
अभी करीबन साठ पीस दिलाए थे जो इन्होंने खाली यहाँ से बीस पीस लिए मैंने, बाकी मैंने वहाँ से लिया जो इनके घर पे खड़ा हुआ माल।
हाँ जी, हाँ जी। ये भी बहुत बढ़िया इंसान है।
बहुत बढ़िया आदमी है, कोई भी आओ इनसे मिलो, आसाम, तमिलनाडु, केरला जो भी आओ इससे कांटेक्ट करो, अपना कांटेक्ट से माल लो, यहाँ से आपको कमीशन में चाहे कमीशन से दे देंगे, तोल से चाहिए तोल से दे देंगे ये आपको।
ठीक है जी। तो कई कई आदमी इनको माड़ा बता रहे हैं, कोई भी बता रहे हैं, पर वो गलत बात है।
नहीं देखो, ये तो सब जगह देखो, चाहे राजस्थान हो चाहे पंजाब, ये से यहाँ पे बहुत तो फ्रॉड भी बैठे हैं, कोई कमीशन खोर भी बैठे हैं, उधर से भी माल लेते हैं, इधर से माल लेते हैं।
हाँ जी, हाँ जी, हाँ जी।
तो ऐसा काम कोई करो मत। जाहिर ये बंदा मेरे को बढ़िया लगा, इन्होंने मेरे को माल बढ़िया दिलाया।
ਠੀਕ ਹੈ ਜੀ। ਤੇ ਇਸ ਤੋਂ ਅੱਗੇ ਮੰਡੀ ਵਾਲੇ ਓਨਰ, ਆਪਣੇ ਸੂਰੇਵਾਲਾ ਬੱਕਰਾ ਮੰਡੀ ਦੇ ਓਨਰ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਹਾਂਜੀ, ਕਿੱਦਾਂ ਦਾ ਲੱਗਿਆ ਆਪਾਂ ਨੂੰ ਅੱਜ ਦਾ ਮਾਹੌਲ?
ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਬਾਈ ਆਪਣੇ ਕੋਲੇ ਪਾਰਟੀ ਆਪਣੇ ਕੋਲੇ ਪਹੁੰਚੀ ਸੀ ਕੇਰਲਾ ਕ- ਕਰਨਾਟਕਾ ਤੋਂ, ਤੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੂਰੇਵਾਲਾ ਬੱਕਰਾ ਮੰਡੀ ਤੇ ਪਹੁੰਚਣ ਤੇ।
ਠੀਕ ਹੈ ਜੀ।
ਤੇ ਹੋਰ ਵੀ ਆਪਾਂ ਵਪਾਰੀ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਵੀ ਆਪਦਾ ਮਾਲ ਵੱਧ ਤੋਂ ਵੱਧ ਸੂਰੇਵਾਲਾ ਬੱਕਰਾ ਮੰਡੀ ਤੇ ਲੈ ਕੇ ਪਹੁੰਚਿਆ ਕਰੋ।
ਠੀਕ ਹੈ। ਚਾਹ ਚਾਹ।
ਵੀ ਆਪਣੇ ਕੋਲੇ ਪਾਰਟੀਆਂ ਬਾਹਰਲੀਆਂ ਆਉਣੀਆਂ ਸਟਾਰਟ ਹੋ ਗਈਆਂ, ਮਾਲ ਦੀ ਲਾਗਤ ਵੱਧ ਚੁੱਕੀ ਆ। ਤੇ ਹਰੇਕ ਬੰਦਾ ਜਿਹੜਾ ਕੋਈ ਘਰੇ ਕਿਸੇ ਦੇ ਜਾਨਵਰ ਰੱਖੇ ਆ ਜਾਂ ਕੋਈ ਆਪਣਾ ਵਪਾਰੀ ਆ ਤੇ ਜਾਂ ਕੋਈ ਆਪਣਾ ਜਾਂ ਕੋਈ ਆਪਣੇ ਕੋਲ ਇਹੋ ਘਰੇ ਪਾਲੇ ਵੀ ਆ ਜਾਨਵਰ, ਚੰਗੇ ਵੱਡੇ ਬੱਕਰੇ ਆ, ਕੋਈ ਵੇਟ ਵਾਲੀਆਂ ਬੀਟਲ ਬੱਕਰੀਆਂ ਜਾਂ ਬਰਬਰੀ ਆ, ਤੇ ਵੱਧ ਤੋਂ ਵੱਧ ਸੂਰੇਵਾਲਾ ਬੱਕਰਾ ਮੰਡੀ 'ਚ ਮਾਲ ਆਪਣਾ ਲੈ ਕੇ ਪਹੁੰਚਿਆ ਕਰੋ। ਹਰ ਹਾਲ ਦੇ ਵਿੱਚ ਤੁਹਾਡਾ ਮਾਲ ਸੇਲ ਹੋਊਗਾ, ਵਧੀਆ ਰੇਟ ਦੇ ਵਿੱਚ ਸੇਲ ਹੋਊਗਾ, ਕੋਈ ਤੁਹਾਨੂੰ ਪਰੇਸ਼ਾਨੀ ਨਹੀਂ ਆਉਂਦੀ ਮੰਡੀ ਦੇ ਵਿੱਚ। ਲੰਗਰ, ਚਾਹ ਪਾਣੀ, ਆਰਓ ਵਾਲੇ ਪਾਣੀ ਦਾ ਖਾਸ ਪ੍ਰਬੰਧ ਆ। ਆ ਬਾਈਆਂ ਨੇ ਅੱਜ ਆਪਣੇ ਕੋਲ ਬਹੁਤ ਵੱਡੀ ਗੱਡੀ ਦੇ ਗਿਣਤੀ ਦੇ ਵਿੱਚ ਸਾਨੂੰ ਸੌਦੇ ਕੀਤੇ ਸੀਗੇ ਤੇ ਅੱਜ ਆਪਾਂ ਇਹਨੂੰ
मैं माल थोड़ा लेने तो ज़्यादा आया था, मगर वो थोड़ा क्या माल अभी थोड़ा क्या कम आया था, इस चक्कर में मैं माल ज़्यादा लेने आया था।
हाँ जी,
मैं पचास पीस लेने आया था इस चक्कर में।
ठीक। चलो कोई बात नहीं।
बाकी बहुत बड़ा मेरे को मंडी का व्यवहार बढ़िया लगा यहाँ।
ਹਾਂਜੀ, ਇਹ ਤੋਂ ਅੱਗੇ ਤੁਸੀਂ ਦੱਸੋ।
ਬਾਈ ਜੀ ਕਹਿੰਦੇ ਵੀ ਮੰਡੀ ਸਾਨੂੰ ਬਹੁਤ ਵਧੀਆ ਲੱਗੀ ਹੈਗੀ, ਅੱਗੇ ਤੋਂ ਵੀ ਆਪਣੇ ਕੋਲੇ ਬਾਈ ਪਹੁੰਚਿਆ ਕਰਨਗੇ ਮਾਲ ਵਾਸਤੇ, ਤੇ ਆਪਾਂ ਤੁਹਾਨੂੰ ਪਹਿਲਾਂ ਇਨਫੋਰਮੇਸ਼ਨ ਦਿਆ ਕਰਾਂਗੇ ਜਦੋਂ ਬਾਈ ਆਪਣੇ ਕੋਲੇ ਪਹੁੰਚਿਆ ਕਰਨਗੇ ਮੰਡੀ ਤੇ।
ਠੀਕ ਹੈ ਜੀ, ਠੀਕ ਹੈ ਜੀ। ਮਾਈਕ ਲੱਗਿਆ
ਤੇ ਵੱਧ ਤੋਂ ਵੱਧ ਆਪਣੇ ਕੋਲੇ ਮਾਲ ਲੈ ਕੇ ਤੁਸੀਂ ਸੂਰੇਵਾਲਾ ਮੰਡੀ ਤੇ ਪਹੁੰਚੋ।
ਹਾਂਜੀ,
ਤੇ ਬਹੁਤ ਬਹੁਤ ਧੰਨਵਾਦ ਜਿਹੜੇ ਸਾਰੇ ਭਰਾ ਆਪਣੇ ਪਹੁੰਚੇ।
ਤਾੜੀਆਂ ਮਾਰ ਦਿਓ ਬਾਈ ਯਾਰ।
ਬਾਈ ਅੱਗੇ ਨੂੰ ਬਾਈ ਆਊਗਾ ਨਾ, ਵਾਧੂ ਮਾਲ ਦਵਾਂਗੇ, ਜਿੰਨਾ ਮਰਜ਼ੀ ਲਵੇ, ਪੰਜਾਹ ਪੀਸ ਲਵੇ, ਸੌ ਪੀਸ ਲਵੇ, ਜਿੰਨਾ ਵੀ ਲਵੇ, ਇਹਦੀ ਪੂਰੀ ਮਦਦ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਮਨਦੀਪ, ਤੁਸੀਂ ਕੀ ਆਖਣਾ ਚਾਹੋਗੇ ਬਾਈ ਜੀ?
ਬਾਬਾ ਜੀ, ਆਪਾਂ ਤਾਂ ਇਹ ਕਹਿੰਦੇ ਵਧੀਆ ਮਾਲ ਮੰਡੀਆਂ ਤੇ ਆਉਂਦਾ ਰਹੇ, ਵਧੀਆ ਸੌਦੇ ਹੁੰਦੇ ਰਹਿਣ ਤੇ ਕੋਈ ਵੀ ਰੌਲੇਬਾਜ਼ੀ ਨਾ ਹੋਵੇ। ਜਿਵੇਂ ਅੱਜ ਇੱਥੇ ਬਈ ਇੱਕ ਘੰਟੇ ਵਿੱਚ ਦੀ ਤੀਹ ਸੌਦੇ ਹੋਏ ਆ ਯਾਰ, ਇੱਕ ਘੰਟੇ ਵਿੱਚ ਦੀ ਮਾਲ ਖਰੀਦਿਆ ਜਿਹੜਾ, ਤੇ ਵਧੀਆ ਪ੍ਰਬੰਧ ਆ ਮੰਡੀ ਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ
ਬਾਈ ਨੂੰ ਤੜਕੇ ਕਹਿਤਾ ਸੀ ਵੀ ਆਵਾਂਗੇ, ਬਾਈ ਨੇ ਪੇਮੈਂਟ ਨੂੰ ਵੀ ਸਹਾਇਤਾ ਕੀਤੀ ਹੈ। ਬਾਈ ਨੇ ਕਹਿਤਾ ਸੀ ਕੋਈ ਚੱਕਰ ਨਹੀਂ, ਤੁਸੀਂ ਮਾਲ ਖਰੀਦੋ ਜਿੰਨਾ ਵੀ ਖਰੀਦਿਆ ਜਾਂਦਾ, ਪੇਮੈਂਟ ਦੀ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਸਹੀ ਆ। ਵਾਹ ਜੀ, ਕੀ ਬਾਤ।
ਵਧੀਆ ਬਾਈ ਦਾ ਪਵਨ ਦਾ ਇੱਕ ਮਤਲਬ ਨੇਚਰ ਬਹੁਤ ਵਧੀਆ ਜੀ।
ਸਹੀ ਹੈ ਜੀ।
ਠੀਕ ਹੈ ਬਾਈ।
ਸੋ ਦੋਸਤੋ, ਸੁਣ ਹੀ ਲਿਆ ਹੋਣਾ ਤੁਸੀਂ ਸੂਰੇਵਾਲਾ ਬੱਕਰਾ ਮੰਡੀ ਬਾਰੇ। ਇੱਥੇ ਤੁਸੀਂ ਪਹੁੰਚੋ, ਵਧੀਆ ਨਗ ਖਰੀਦੋ। ਕੋਈ ਰਹਿਣ ਦੀ, ਕੋਈ ਰਾਹ ਦੀ, ਕੋਈ ਕਿਸੇ ਵੀ ਤਰ੍ਹਾਂ ਦੀ ਦਿੱਕਤ ਤੁਹਾਨੂੰ ਆਉਂਦੀ ਆ ਤਾਂ ਤੁਸੀਂ ਮੰਡੀ ਓਨਰਾਂ ਨੂੰ ਦੱਸੋ ਤੇ ਉਹ ਦਿੱਕਤਾਂ ਤੁਹਾਡੀਆਂ ਦੂਰ ਕੀਤੀਆਂ ਜਾਣਗੀਆਂ, ਹਾਲਾਂਕਿ ਇਗਨੋਰ ਨਹੀਂ ਕੀਤੀ ਜਾਊਗੀ ਕੋਈ ਵੀ ਗੱਲ। ਸੋ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਸਾਰਿਆਂ ਦਾ ਇੱਥੇ ਆਉਣ ਦੇ ਲਈ। ਧੰਨਵਾਦ ਜੀ।
ਨੀਰਾ ਨੂਰਾ ਵੀ ਲੱਗਿਆ ਹੈ।